ਵੱਡੀ ਖਬਰ ਸਾਈਬਰ ਫਰਾਡ ਦੇ ਨਾਲ ਸੰਬੰਧਿਤ। ਨੌਜਵਾਨ ਕਰਦਾ ਸੀ ਵੱਖ-ਵੱਖ ਡੇਟਿੰਗ ਐਪਸ ਦੀ ਵਰਤੋਂ, ਜਵਾਨ ਔਰਤਾਂ ਦੇ ਨਾਲ ਕਰਦਾ ਸੀ ਦੋਸਤੀ, ਮੰਗਵਾਉਂਦਾ ਸੀ ਨਿੱਜੀ ਫੋਟੋਆਂ ਤੇ ਵੀਡੀਓਜ਼, ਬਲੈਕਮੇਲ ਕਰਕੇ ਵਸੂਲਦਾ ਸੀ ਮੋਟੀ ਰਕਮ ਤੇ ਹੁਣ ਲੱਗ ਗਿਆ ਸਾਈਬਰ ਪੁਲਿਸ ਦੇ ਹੱਥ। ਜੀ ਹਾਂ, ਇਹ ਖਬਰ ਸਾਈਬਰ ਫਰਾਡ ਦੇ ਨਾਲ ਸੰਬੰਧਿਤ ਹੈ। ਇਹ ਖਬਰ ਤੁਸੀਂ ਖੁਦ ਵੀ ਸੁਣੋ ਤੇ ਦੂਜਿਆਂ ਦੇ ਨਾਲ ਵੀ ਸਾਂਝਾ ਕਰ ਦੇਣਾ, ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚਦੀ ਹੋ ਸਕੇ ਕਿ ਲੋਕ ਕਿਸ ਤਰ੍ਹਾਂ ਸਾਈਬਰ ਠੱਗੀ ਕਰਦੇ ਨੇ ਤੇ ਹੋਰਨਾਂ ਦੇ ਕੋਲੋਂ ਮੋਟੀ ਰਕਮ ਵਸੂਲਦੇ ਨੇ। ਦੱਸ ਦਈਏ, ਇਹ ਖਬਰ ਨਵੀਂ ਦਿੱਲੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨੌਜਵਾਨ ਵੱਖ-ਵੱਖ ਡੇਟਿੰਗ ਐਪਸ ਦੀ ਵਰਤੋਂ ਕਰਦਾ ਸੀ, ਜਵਾਨ ਔਰਤਾਂ ਦੇ ਨਾਲ ਦੋਸਤੀ ਕਰਦਾ, ਉਹਨਾਂ ਦੇ ਕੋਲੋਂ ਉਹਨਾਂ ਦੀਆਂ ਨਿੱਜੀ ਫੋਟੋਆਂ ਤੇ ਵੀਡੀਓ ਲੈ ਲੈਂਦਾ ਸੀ ਤੇ ਫਿਰ ਉਹਨਾਂ ਨੂੰ ਬਲੈਕਮੇਲ ਕਰਦਾ ਤੇ ਉਹਨਾਂ ਦੇ ਕੋਲੋਂ ਮੋਟੀ ਰਕਮ ਵਸੂਲਦਾ ਸੀ। ਹੁਣ ਕਿਸੇ ਨੇ ਸ਼ਿਕਾਇਤ ਕੀਤੀ ਹੈ ਤੇ ਇਹ ਨੌਜਵਾਨ ਪੁਲਿਸ ਦੇ ਹੱਥ ਲੱਗ ਗਿਆ। ਦੱਸ ਦਈਏ ਕਿ ਸਾਈਬਰ ਪੁਲਿਸ ਦਾ ਕਹਿਣਾ ਹੈ ਕਿ ਇਸ ਨੌਜਵਾਨ ਦੀ ਪਛਾਣ ਤੁਸ਼ਾਰ ਬਿਸਟ ਦੇ ਵਜੋਂ ਹੋਈ ਹੈ। ਇਸ ਦੀ ਉਮਰ ਤੇਈ ਸਾਲ ਦੱਸੀ ਜਾ ਰਹੀ ਹੈ। ਇਸ ਨੌਜਵਾਨ ਦੇ ਵੱਲੋਂ ਵੱਖ-ਵੱਖ ਡੇਟਿੰਗ ਐਪਸ ਦੀ ਵਰਤੋਂ ਕੀਤੀ ਜਾਂਦੀ ਸੀ ਤੇ ਫਿਰ ਇਹ ਔਰਤਾਂ ਦੇ ਨਾਲ ਦੋਸਤੀ ਸਥਾਪਿਤ ਕਰਦਾ, ਉਹਨਾਂ ਨੂੰ ਕਹਿੰਦਾ ਕਿ ਇਹ ਅਮਰੀਕਾ ਦੇ ਵਿੱਚ ਰਹਿੰਦਾ ਹੈ। ਤੇ ਇਹ ਜਿਹੜਾ ਨੌਜਵਾਨ ਹੈ ਤੁਸ਼ਾਰ ਬਿਸਟ, ਇਹ ਵੱਖ-ਵੱਖ ਮਾਡਲਾਂ ਦੀਆਂ, ਜਿਹੜੇ ਕਿ ਵਿਦੇਸ਼ੀ ਮਾਡਲ ਨੇ, ਉਹਨਾਂ ਦੀਆਂ ਫੋਟੋਆਂ ਦੀ ਵਰਤੋਂ ਕਰਦਾ ਸੀ ਤੇ ਆਪਣੇ ਆਪ ਨੂੰ ਅਮਰੀਕਾ ਦਾ ਰਹਿਣ ਵਾਲਾ ਦੱਸਦਾ ਸੀ। ਤੇ ਦੱਸ ਦਈਏ ਕਿ ਇਸ ਨੌਜਵਾਨ ਦੇ ਵੱਲੋਂ ਇੱਕ ਨਹੀਂ, ਦੋ ਨਹੀਂ, ਬਲਕਿ ਸੱਤ ਸੌ ਔਰਤਾਂ ਦੇ ਨਾਲ ਠੱਗੀ ਕੀਤੀ ਗਈ ਹੈ। ਉਹਨਾਂ ਨੂੰ ਆਪਣੇ ਚੁੰਗਲ ਦੇ ਵਿੱਚ ਫਸਾਇਆ ਹੈ, ਉਹਨਾਂ ਦਾ ਭਰੋਸਾ ਜਿੱਤ ਕੇ ਉਹਨਾਂ ਦੇ ਕੋਲੋਂ ਉਹਨਾਂ ਦੀਆਂ ਨਿੱਜੀ ਫੋਟੋਆਂ ਤੇ ਵੀਡੀਓ ਮੰਗਵਾਈਆਂ ਨੇ ਤੇ ਫਿਰ ਉਹਨਾਂ ਨੂੰ ਕਿਹਾ ਕਿ ਇਹ ਜਿਹੜੀਆਂ ਫੋਟੋਆਂ ਤੇ ਵੀਡੀਓ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੇਵੇਗਾ। ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਸੀ ਤੇ ਉਹਨਾਂ ਔਰਤਾਂ ਦੇ ਕੋਲੋਂ ਜਿਹੜੀ ਕਿ ਲੱਖਾਂ ਰੁਪਏ ਦੀ ਮੋਟੀ ਰਕਮ ਇਹ ਵਸੂਲਦਾ ਸੀ। ਫਿਰ ਦੱਸ ਦਈਏ ਕਿ ਇਸ ਨੌਜਵਾਨ ਦੀ ਜਿਹੜੀ ਸ਼ਿਕਾਇਤ ਆ ਉਹ ਦਿੱਲੀ ਯੂਨੀਵਰਸਿਟੀ ਦੇ ਇੱਕ ਵਿਦਿਆਰਥਣ ਦੇ ਵੱਲੋਂ ਕੀਤੀ ਗਈ ਹੈ ਤੇ ਫਿਰ ਸਾਈਬਰ ਪੁਲਿਸ ਨੇ ਇਸ ਦੀ ਜਾਂਚ ਪੜਤਾਲ ਕੀਤੀ ਤੇ ਇਸ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਸਾਈਬਰ ਪੁਲਿਸ ਦਾ ਕਹਿਣਾ ਹੈ ਕਿ ਇਹ ਨੌਜਵਾਨ ਜਿਹੜਾ ਕਿ ਤੁਸ਼ਾਰ ਬਿਸਟ ਹੈ, ਇਹ ਬੰਬਲ ਤੇ ਸਨੈਪਚੈਟ ਵਰਗੇ ਪਲੇਟਫਾਰਮਾਂ ਦੀ ਵਰਤੋਂ ਕਰਦਾ ਸੀ। ਇਸ ਨੇ ਜਿਹੜੀਆਂ ਔਰਤਾਂ ਨੂੰ ਫਸਾਇਆ ਹੈ ਉਹ ਜਵਾਨ ਨੇ, ਉਹਨਾਂ ਦੀ ਉਮਰ ਅਠਾਰਾਂ ਤੋਂ ਤੀਹ ਸਾਲ ਦੇ ਵਿੱਚ ਹੀ ਦੱਸੀ ਜਾਂਦੀ ਹੈ। ਇਸ ਨੇ ਸੱਤ ਸੌ ਤੋਂ ਵੀ ਵੱਧ ਔਰਤਾਂ ਨੂੰ ਆਪਣੇ ਚੁੰਗਲ ਦੇ ਵਿੱਚ ਫਸਾਇਆ ਹੈ, ਆਪਣੇ ਆਪ ਨੂੰ ਅਮਰੀਕਾ ਦਾ ਰਹਿਣ ਵਾਲਾ ਦੱਸਿਆ ਹੈ। ਵੱਖ-ਵੱਖ ਵਿਦੇਸ਼ੀ ਮਾਡਲਾਂ ਦੀਆਂ ਫੋਟੋਆਂ ਦੀ ਇਸ ਨੇ ਵਰਤੋਂ ਕੀਤੀ ਹੈ ਤੇ ਔਰਤਾਂ ਦੇ ਨਾਲ ਸਾਈਬਰ ਠੱਗੀ ਕੀਤੀ ਹੈ।
ਸੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿੱਥੇ ਕਿ ਸਾਈਬਰ ਠੱਗੀ ਹੋਈ ਹੈ। ਪਹਿਲਾਂ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ, ਅਜਿਹੇ ਮਾਮਲੇ ਸਾਹਮਣੇ ਆਏ ਨੇ ਜਿੱਥੇ ਕਿ ਲੋਕ ਸਾਈਬਰ ਠੱਗੀ ਕਰਦੇ ਨੇ, ਹੋਰਨਾਂ ਨੂੰ ਬਲੈਕਮੇਲ ਕਰਦੇ ਨੇ। ਪਹਿਲਾਂ ਉਹਨਾਂ ਦਾ ਵਿਸ਼ਵਾਸ ਜਿੱਤਦੇ ਨੇ ਕਿ ਅਸੀਂ ਬਹੁਤ ਚੰਗੇ ਦੋਸਤ ਹਾਂ, ਬਾਅਦ ਦੇ ਵਿੱਚ ਉਹਨਾਂ ਦੀਆਂ ਨਿੱਜੀ ਫੋਟੋਆਂ, ਉਹਨਾਂ ਦੀਆਂ ਵੀਡੀਓਜ਼ ਨੂੰ ਗਲਤ ਤਰੀਕੇ ਇਸਤੇਮਾਲ ਕਰਦੇ ਨੇ, ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਦੇ ਕੋਲੋਂ ਮੋਟੀ ਰਕਮ ਵਸੂਲਦੇ ਨੇ। ਸੋ ਇਸ ਵੇਲੇ ਹਰ ਕਿਸੇ ਨੂੰ ਇਹਨਾਂ ਸਾਈਬਰ ਠੱਗਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਹਰ ਕੋਈ ਸਾਈਬਰ ਠੱਗ ਬਣਿਆ ਫਿਰਦਾ ਹੈ ਤੇ ਖਾਸ ਤੌਰ ਤੇ ਅਜਿਹੇ ਨੌਜਵਾਨ ਜਿਹੜੇ ਕਿ ਦੂਸਰਿਆਂ ਨੂੰ ਬਲੈਕਮੇਲ ਕਰਕੇ ਉਹਨਾਂ ਦੇ ਕੋਲੋਂ ਮੋਟੀ ਰਕਮ ਵਸੂਲਦੇ ਨੇ। ਸੋ ਇਸ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਸਾਈਬਰ ਠੱਗਾਂ ਤੋਂ ਸੁਚੇਤ ਰਹਿਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।